ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਫਿਰ ਤੋਂ ਸਵਾਗਤ ਹੈ। ਨਿਊ ਰੈਸਪੀ ਨਾਲ ਅੱਜ ਬਣਾਵਾਂਗੇ ਕੜੀ ਚੌਲ। ਕੜੀ ਚੌਲ ਬਣਾਉਣ ਲਈ ਸਾਨੂੰ ਕੀ ਕੀ ਚਾਹੀਦਾ ਦੇਖਿਓ। ਅਦਰਕ, ਲਸਣ, ਗੰਢਾ, ਟਮਾਟਰ, ਆਲੂ ਆ, ਸੁੱਕੇ ਮਸਾਲੇ, ਇਮਲੀ ਘੋਲ ਕੇ ਰੱਖੇ, ਵੇਸਣ ਘੋਲ ਕੇ ਰੱਖਿਆ ਹੋਇਆ, ਕੜੀ ਪੱਤਾ ਲਿਆ ਹੈ। ਤੇ ਇਹਦੇ ਲਈ ਮੈਂ ਕੜਾਹੀ ਲਈ ਸੀ ਰੱਖ, ਤੇਲ ਪਹਿਲਾਂ ਹੀ ਬਹੁਤ ਗਰਮ ਹੋ ਚੁੱਕਿਆ। ਇਹਦੇ ਵਿੱਚ ਮੈਂ ਜਿਹੜੀ ਫਸਟ ਚੀਜ਼ ਜੀਰਾ ਤੇ ਜਵੈਣ ਪਾ ਦਿੱਤੀ ਤੇ ਇਹਦੇ ਤੋਂ ਬਾਅਦ ਅਸੀਂ ਜਿਹੜਾ ਇਹਦੇ ਵਿੱਚ ਮੇਥਰਿਆਂ ਦਾ ਅੱਧਾ ਚਮਚ ਪਾ ਦਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਕੜੀ ਪੱਤਾ ਪਾ ਦਾਂਗੇ। ਕੜੀ ਪੱਤਾ ਪਾਉਣ ਤੋਂ ਬਾਅਦ ਤੇਲ ਬਿਲਕੁਲ ਪਹਿਲੇ ਹੀ ਬਹੁਤ ਜ਼ਿਆਦਾ ਗਰਮੀ ਤੇ ਇਹਦੇ ਇਹ ਪੈਂਦੇ ਸਾਰ ਹੀ ਹੋ ਚੁੱਕੀਆਂ ਸੀ ਚੀਜ਼ਾਂ। ਤੇ ਇਹਦੇ ਵਿੱਚ ਅਸੀਂ ਅਦਰਕ ਤੇ ਲਸਣ ਜਿਹੜਾ ਕੱਟਿਆ ਹੋਇਆ ਬਰੀਕ ਬਰੀਕ ਉਹ ਪਾ ਦੇਵਾਂਗੇ। ਤੇ ਨਾਲ ਹੀ ਅਸੀਂ ਜਿਹੜਾ ਇੱਥੇ ਕੱਟਿਆ ਗੰਢਾ ਤੇ ਟਮਾਟਰ ਉਹ ਵੀ ਪਾ ਹੀ ਦੇਵਾਂਗੇ, ਥੋੜ੍ਹਾ ਜਿਹਾ ਇਹਨਾਂ ਨੂੰ ਹਿਲਾ ਕੇ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਕੜੀ ਚੌਲ ਬਣਾਓ ਤੇ ਖਾਓ ਖੱਟੀ ਮਿੱਠੀ ਤੇ ਇੰਜੋਏ ਕਰੋ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਥੇ ਵੀ ਅਸੀਂ ਗੰਢਾ ਟਮਾਟਰ ਵੀ ਪਾ ਚੁੱਕੇ ਸੀ ਤੇ ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਥੋੜ੍ਹਾ ਹਿਲਾ ਲਵਾਂਗੇ। ਹਿਲਾ ਕੇ ਤੇ ਬਾਅਦ ਇਹਦੇ ਵਿੱਚ ਅਸੀਂ ਜੋ ਵੀ ਮਸਾਲੇ ਨੇ ਆਪਣੀ ਲੂਣਦਾਨੀ 'ਚ ਹੁੰਦੇ ਨੇ ਉਹ ਪਾ ਲਵਾਂਗੇ। ਤੇ ਜੇ ਮਸਾਲੇ ਵੇਖਣੇ ਤੇ ਦੇਖੋ, ਫਸਟ ਚੀਜ਼ ਜਿਹੜੀ ਅਸੀਂ ਇਹਦੇ ਵਿੱਚ ਪਾਇਆ ਚਮਚ ਹਲਦੀ ਦਾ, ਕਿਉਂਕਿ ਰੰਗ ਬਿਨਾਂ ਕੜੀ ਨਹੀਂ ਬਣਨੀ। ਹਲਦੀ ਪਾਤੀ ਹੈ ਤੇ ਨਾਲ ਹੀ ਅਸੀਂ ਜਿਹੜਾ ਇੱਥੇ ਉਹ ਪਾ ਦੇਵਾਂਗੇ ਦੇਗੀ ਮਿਰਚ। ਦੇਗੀ ਮਿਰਚ ਦੇ ਨਾਲ ਹੀ ਥੋੜ੍ਹੀ ਜਿਹਾ ਡੱਬੀ ਵਾਲਾ ਮਸਾਲਾ, ਕੁੱਟੀ ਹੋਈ ਲਾਲ ਪੀਸੀ ਮਿਰਚ, ਗਰਮ ਮਸਾਲਾ ਤੇ ਕੜੀ ਦੇ ਅਕੋਰਡਿੰਗ ਦੇ ਹਿਸਾਬ ਨਾਲ ਇੱਥੇ ਮੈਂ ਪਾਤਾ ਨਮਕ। ਤੇ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਅਸੀਂ ਹਿਲਾ ਕੇ, ਤੜਕਾ ਭੁੰਨ ਕੇ ਤੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਕਿ ਜਿਹੜਾ ਤੜਕਾ ਸਾਡਾ ਜਲ ਨਾ ਜਾਵੇ, ਸੜ ਨਾ ਜਾਵੇ। ਇੱਥੇ ਨਾਲ ਹੀ ਮੈਂ ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਰੱਖੀਆਂ ਹੋਈਆਂ, ਉਹ ਪਾਤੀਆਂ ਨੇ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਲਾਂਗੇ। ਹੁਣ ਇੱਥੇ ਪਾ ਦਾਂਗੇ ਕੌਲੀ ਪਾਣੀ ਦੀ। ਦੇਖ ਸਕਦੇ ਤੁਸੀਂ ਤੜਕਾ ਬਣ ਕੇ ਰੈਡੀ ਆ। ਤੇ ਪਾਣੀ ਪਾਉਣ ਤੋਂ ਬਾਅਦ ਅਸੀਂ ਜਿਹੜੇ ਕੱਟੇ ਹੋਏ ਆਲੂ ਨੇ ਉਹ ਇੱਥੇ ਪਾ ਲਾਂਗੇ ਤੇ ਉਹਨਾਂ ਨੂੰ ਕੋਈ ਪੰਜ ਕੁ ਮਿੰਟ ਜਿਹੜਾ ਰਿੰਨ ਲਾਂਗੇ। ਤੇ ਫਿਰ ਜਿਹੜਾ ਅਸੀਂ ਘੋਲਿਆ ਹੋਇਆ ਹੈ ਵੇਸਣ, ਮੈਂ ਵੇਸਣ ਸਿੰਪਲ ਪਾਣੀ 'ਚ ਘੋਲਿਆ ਹੋਇਆ ਹੈ, ਆਪਣੀ ਜਿੰਨੀ ਕੁ ਕੜੀ ਬਣਾਉਣੀ ਉਸ ਹਿਸਾਬ ਨਾਲ ਇੱਕ ਕੌਲੀ ਵੇਸਣ ਜਿਹੜਾ ਅਸੀਂ ਘੋਲ ਕੇ ਰੱਖਿਆ ਹੋਇਆ, ਕਿਉਂਕਿ ਇੱਥੇ ਮੇਰੇ ਕੋਲ ਕੋਈ ਅੱਜ ਦਹੀਂ, ਕੋਈ ਲੱਸੀ ਖੱਟੀ ਨਹੀਂ ਹੈਗੀ, ਉਹਦੇ ਥਾਂ ਜਿਹੜੀ ਮੈਂ ਇਮਲੀ ਲਈ ਹੋਈ ਹੈ ਘੋਲ ਕੇ। ਤੁਸੀਂ ਤੁਹਾਡੇ ਕੋਲ ਦਹੀਂ ਲੱਸੀ ਹੈ ਤਾਂ ਉਹ ਤੁਸੀਂ ਪਾ ਸਕਦੇ ਜੇ, ਤੇ ਨਹੀਂ ਹੈਗਾ ਤੇ ਇਮਲੀ ਘੋਲ ਕੇ ਪਾ ਸਕਦੇ। ਇੱਥੇ ਅਸੀਂ ਇਹਨੂੰ ਰਿੰਨ ਕੇ ਚੰਗੀ ਤਰ੍ਹਾਂ ਤੇ ਇਹਦੇ ਨਾਲ ਹੀ ਅਸੀਂ ਇੱਥੇ ਇਹਦੇ ਨਾਲ ਹੀ ਉਹ ਖੱਟਾ ਪਾਣੀ ਜਿਹੜਾ ਅਸੀਂ ਇਮਲੀ ਦਾ ਘੋਲਿਆ ਹੋਇਆ ਇਹ ਨਾਲ ਹੀ ਪਾ ਦੇਵਾਂਗੇ। ਤੇ ਇਹਨੂੰ ਕੋਈ ਦਸ ਪੰਦਰਾਂ ਵੀਹ ਮਿੰਟ ਅਸੀਂ ਰਿੱਝਾ ਰਿੱਝਣ ਲਈ ਰੱਖ ਦੇਵਾਂਗੇ ਤੇ ਫਾਈਨਲੀ ਫਿਰ ਜਿਹੜੀ ਸਾਡੀ ਕੜੀ ਬਣ ਕੇ ਰੈਡੀ ਹੋ ਜਾਏਗੀ।
ਇੱਥੇ ਹੀ ਐਂਡ ਤੇ ਜਿਹੜਾ ਸੀ ਉਹ ਸੁੱਕਾ ਧਨੀਆ ਕੁੱਟਿਆ ਹੋਇਆ ਉਹ ਪਾਤਾ ਸੀ ਉੱਤੇ। ਤੇ ਫਾਈਨਲੀ ਦੋਸਤੋ, ਦਸਾਂ ਪੰਦਰਾਂ ਮਿੰਟਾਂ ਹੋਰ ਕੰਮ ਕਰ ਲਏ ਤੇ ਕੜੀ ਬਣ ਕੇ ਰੈਡੀ ਹੋ ਗਈ ਸੀ। ਆਲੂ ਵਿੱਚ ਗਲ ਚੁੱਕੇ ਸੀ ਤੇ ਇੱਥੇ ਜਿਹੜੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦਿੱਤੇ ਸੀ ਪਕੌੜੇ। ਪਕੌੜਿਆਂ ਤੋਂ ਬਿਨਾਂ ਕੜੀ ਨਹੀਂ ਚੰਗੀ ਲੱਗਦੀ। ਤੁਸੀਂ ਆਲੂ ਵਾਲੀ ਵੀ ਖਾ ਸਕਦੇ, ਪਕੌੜਿਆਂ ਵਾਲੀ ਜ਼ਿਆਦਾ ਵਧੀਆ ਹੁੰਦੀ ਹੈ, ਵਧੀਆ ਟੇਸਟ ਆਉਂਦਾ ਹੈ। ਤੇ ਮੇਰੀ ਬੜੀ ਟੇਸਟੀ ਜਿਹੀ ਕੜੀ ਬਣ ਕੇ ਰੈਡੀ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਓ ਤੇ ਖਾਓ। ਵੀਡੀਓ ਕਮੈਂਟ ਕਰਿਓ, ਵਧੀਆ ਲੱਗਿਆ ਸਬਸਕ੍ਰਾਈਬ ਕਰਿਓ। ਤੇ ਨਾਲ ਹੀ ਅਸੀਂ ਜਿਹੜੇ ਜੀਰੇ ਵਾਲੇ ਚੌਲ ਵੀ ਬਣਾਏ ਹੋਏ ਸੀ, ਚੌਲਾਂ ਬਿਨਾਂ ਕੜੀ ਕਾਹਦੇ ਕੰਮ ਦੀ। ਤੇ ਵੀਡੀਓ ਵਧੀਆ ਲੱਗੇ ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। Thank you, ਸਤਿ ਸ਼੍ਰੀ ਅਕਾਲ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਓ ਤੇ ਖਾਓ। ਦੇਖ ਸਕਦੇ ਕਿੰਨੀ ਸੋਹਣੀ ਬਣ ਕੇ ਰੈਡੀ ਆ। ਮੈਂ ਤੇ ਖਾਣ ਲੱਗੀ ਆ, ਤੁਸੀਂ ਵੀ ਬਣਾਓ, ਦੱਸਿਓ ਤੁਹਾਡੀ ਕੜੀ ਕਿੰਨੀ ਕੁ ਟੇਸਟੀ ਬਣੀ ਆ। Thank you.